ਦੋਸਤੋ, ਜਿੱਥੇ ਅੱਜ ਪੂਰਾ ਭਾਰਤੀ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਉੱਥੇ ਹੀ ਕਿਸਾਨ ਵੀਰ ਜਿਹੜੇ ਨੇ ਅੱਜ ਫਿਰ ਰੋਡ ਦੇ ਉੱਪਰ ਟਰੈਕਟਰ ਮਾਰਚ ਕਰ ਰਹੇ ਨੇ।
ਅਸੀਂ ਜੀ ਪਹਿਲਾਂ ਵੀ ਇਹ ਆਜ਼ਾਦੀ ਨੂੰ ਸੰਪੂਰਨ ਆਜ਼ਾਦੀ ਨਹੀਂ ਮੰਨਦੇ। ਸਾਡਾ ਇਹ ਮੰਨਣਾ ਵੀ ਉਹ ਆਜ਼ਾਦੀ ਦਿਹਾੜਾ ਨਹੀਂ ਆ, ਉਹ ਹੱਲਾ ਗੁੱਲਾ ਤੇ ਮਾਰ ਧਾੜ ਦਾ ਦਿਹਾੜਾ ਸੀ, ਜਿਹਦੇ ਵਿੱਚ ਵੀਹ ਲੱਖ ਪੰਜਾਬ ਦੇ ਲੋਕ ਜਿਹੜੇ ਉਸ ਵਕਤ ਮਾਰੇ ਗਏ ਤੇ ਵੀਹ ਲੱਖ ਲਾਸ਼ਾਂ ਅੱਜ ਵੀ ਤਾਰਾਂ ਦੇ ਥੱਲੇ ਸਾਡੀਆਂ ਦੱਬੀਆਂ ਵਾ। ਅਖੌਤੀ ਆਜ਼ਾਦੀ ਦੇ ਵਿੱਚੋਂ ਆਮ ਲੋਕਾਂ ਨੂੰ ਕੁਝ ਨਹੀਂ ਮਿਲਿਆ। ਇਹ ਆਜ਼ਾਦੀ ਜਿਹੜੀ ਆ ਗੋਰੇ ਅੰਗਰੇਜ਼ਾਂ ਤੋਂ ਛੁੱਟ ਕੇ ਤੇ ਕਾਲਿਆਂ ਦੇ ਹਵਾਲੇ ਕਰਤੀ ਆ। ਕਾਨੂੰਨ B N S, B N S S, ਇਸ ਤਰ੍ਹਾਂ ਇਹਨਾਂ ਨੇ ਤਿੰਨ ਕਾਨੂੰਨ ਜਿਹੜੇ ਆ ਨਾ ਜੀ, ਇਹਦੇ ਵਿੱਚ ਇਹਨਾਂ ਨੇ ਬੜੇ ਖਤਰਨਾਕ ਕੰਮ ਕੀਤੇ ਆ। ਇਹ ਸਿਰਫ ਰਾਜ ਕਰਨ ਵਾਲੀ ਧਿਰ ਦੀ ਜਿਹੜੀ ਪੁਲਿਸ ਵਾ, ਉਹ ਪੁਲਿਸ ਨੂੰ ਬੜੀ ਵੱਡੀ ਪੱਧਰ ਤੇ ਖੁੱਲ੍ਹ ਦੇ ਕੇ ਤੇ ਲੋਕਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਗੱਲ ਵਾ ਕਿ ਵਿਰੋਧੀ ਧਿਰ ਦਾ ਕੋਈ ਆਗੂ ਬੋਲੇ ਉਹਦੇ ਤੇ ਸ਼ਿਕੰਜਾ ਕੱਸਣਾ ਵਾ, ਜੇ ਕੋਈ ਪੱਤਰਕਾਰ ਭਾਈ ਬੋਲਦਾ ਉਹਦੇ ਉੱਤੇ ਸ਼ਿਕੰਜਾ ਕੱਸਣਾ।
ਸਰਕਾਰਾਂ ਤਾਂ ਜਦੋਂ ਵੀ ਸੋਧ ਕਰਦੀਆਂ ਨੇ, ਨਵੇਂ ਕਾਨੂੰਨ ਬਣਾਉਂਦੀਆਂ ਨੇ, ਆਮ ਜਨਤਾ ਦੇ ਭਲੇ ਵਾਸਤੇ ਹੁੰਦੇ ਨੇ, ਪਰ ਜਿਹੜੇ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਇਹਦੇ ਵਿੱਚ ਆਮ ਜਨਤਾ ਦਾ ਭਲਾ ਨਹੀਂ ਹੈ। ਇਹ ਤਾਂ ਆਜ਼ਾਦੀ ਜਿਹੜੀ ਸੀ ਸਾਡੀ ਉਹ ਫਿਰ ਆਪਾਂ ਆਜ਼ਾਦੀ ਸਾਡੇ ਤੋਂ ਦੂਰ ਹੋ ਰਹੀ ਹੈ।
ਲੋਕਾਂ ਦਾ ਜਿਹੜਾ ਵਾ ਉਹ ਪੱਖ ਪੁੱਛਿਆ ਜਾਂਦਾ ਹੁੰਦਾ ਵੀ ਤੁਹਾਡੀ ਕੀ ਰਾਏ ਆ। ਕੋਈ ਰਾਏ ਨਹੀਂ ਲਈ ਗਈ, ਕਿਤੇ ਕੋਈ ਲਿਖਿਆ ਨਹੀਂ ਗਿਆ, ਕੋਈ ਬਹਿਸ ਨਹੀਂ ਹੋਈ। ਸਿੱਧੇ ਜਿਹੜੇ ਆ ਲੋਕਾਂ ਨੂੰ ਅੰਦਰ ਤਾੜ ਕੇ ਕਾਨੂੰਨ ਲਿਆਂਦੇ ਆ। ਇਹ ਕਾਨੂੰਨ ਜਿਹੜੇ ਆ ਸਿਰਫ ਬੀਜੇਪੀ ਨੇ ਕਾਰਪੋਰੇਟ ਦੇ ਪੱਖ ਦੇ ਵਿੱਚ ਲਿਆਂਦੇ ਆ ਤੇ ਆਪਣੀ ਸਰਕਾਰ ਚਲਾਉਣ ਦੇ ਪੱਖ ਦੇ ਵਿੱਚ ਲਿਆਂਦੇ ਆ। ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਨੌਵੇਂ ਸਾਲ ਦੇ ਵਿੱਚ ਇਹ ਗੱਲ ਕਰ ਲਈ ਵੀ ਨੌ ਸਾਲ ਹੋ ਗਏ ਆ ਇਹਨੂੰ। ਨੌਵਾਂ ਸਾਲਾਂ 'ਚ ਇਹਨਾਂ ਨੇ ਨਾ ਤੇ ਕੋਈ ਐਮਐਸਪੀ ਗਰੰਟੀ ਕਾਨੂੰਨ ਬਣਾਇਆ, ਜਦੋਂ ਕਿ ਤਿੰਨ ਕਾਲੇ ਕਾਨੂੰਨਾਂ ਵਾਰੀ ਇਹਨਾਂ ਸਾਡੇ ਨਾਲ ਇਹ ਗੱਲ ਦੇ ਉੱਤੇ ਗੱਲ ਵੀ ਕੀਤੀ ਵੀ ਬਣਾਵਾਂਗੇ ਅਸੀਂ, ਪਰ ਇਹਨਾਂ ਬਣਾਇਆ ਨਹੀਂ।
asliyat ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਜਿੱਥੇ ਅੱਜ ਪੂਰਾ ਭਾਰਤੀ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਉੱਥੇ ਹੀ ਕਿਸਾਨ ਵੀਰ ਜਿਹੜੇ ਨੇ ਅੱਜ ਫਿਰ ਰੋਡ ਦੇ ਉੱਪਰ ਟਰੈਕਟਰ ਮਾਰਚ ਕਰ ਰਹੇ ਨੇ। ਸੈਂਟਰ ਦੀ ਸਰਕਾਰ, ਮੋਦੀ ਸਰਕਾਰ ਦੇ ਵਿਰੁੱਧ ਜਿਹੜਾ ਹੈ ਵੱਡੀ ਤਾਦਾਦ ਦੇ ਵਿੱਚ ਕਿਸਾਨ ਵੀਰਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਅੱਜ ਰੋਡ ਦੇ ਉੱਪਰ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਤਾਂ ਜਿਹੜੇ ਨਵੇਂ ਕਾਨੂੰਨ ਬਣਾਏ ਨੇ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਕਿਸਾਨ ਵੀਰਾਂ ਵਿੱਚ ਰੋਸ ਪਾਇਆ ਜਾ ਰਿਹਾ ਤੇ ਅੱਜ ਜਿਹੜਾ ਅੰਮ੍ਰਿਤਸਰ ਦੇ ਰੋਡਾਂ ਦੇ ਉੱਪਰ, ਅੰਮ੍ਰਿਤਸਰ ਦੇ ਸੜਕਾਂ ਦੇ ਉੱਪਰ ਟਰੈਕਟਰ ਨਜ਼ਰ ਆ ਰਹੇ ਨੇ। ਤਾਂ ਜਿਹੜੇ ਨਵੇਂ ਤਿੰਨ ਕਾਨੂੰਨ ਬਣਾਏ ਨੇ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਕਿਸਾਨ ਵੀਰਾਂ ਨਾਲ, ਵਜ੍ਹਾ ਪੁੱਛਦੇ ਹਾਂ ਕਿਉਂ ਅੱਜ ਰੋਡ ਦੇ ਉੱਪਰ ਉਤਰਨਾ ਪਿਆ। ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਉੱਥੇ ਹੀ ਕਿਸਾਨ ਜਿਹੜੇ ਨੇ ਟਰੈਕਟਰ ਮਾਰਚ ਕਰ ਰਹੇ ਨੇ। ਤਾਂ ਆਜ਼ਾਦੀ ਦਿਹਾੜਾ ਜਿੱਥੇ ਮਨਾਇਆ ਜਾ ਰਿਹਾ ਉੱਥੇ ਹੀ ਕਿਸਾਨ ਵੀਰ ਜਿਹੜੇ ਨੇ ਟਰੈਕਟਰ ਮਾਰਚ ਕਰ ਰਹੇ ਨੇ। ਐਵੇਂ ਜਾਪਦਾ ਕਿ ਜਿਵੇਂ ਅਸੀਂ ਅੱਜ ਵੀ ਆਜ਼ਾਦ ਨਹੀਂ ਹੋਏ ਅਤੇ ਆਪਣੇ ਹੱਕਾਂ ਵਾਸਤੇ ਅੱਜ ਵੀ ਸਾਨੂੰ ਰੋਡ ਤੇ ਉਤਰਨਾ ਪੈ ਰਿਹਾ। ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ ਜਿਹੜੇ ਨੇ ਸਿੱਧੂਪੁਰ ਦੇ ਕਰਮਜੀਤ ਬਾਬਾ ਜੀ ਸਾਡੇ ਨਾਲ ਨੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ asliyat ਚੈਨਲ ਤੇ।
ਧੰਨਵਾਦ ਜੀ asliyat ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਲਗਾਤਾਰ ਸਾਡੀ ਕਵਰੇਜ ਕਰਕੇ ਅੱਗੇ ਵੀ ਸਾਡੀ ਗੱਲ ਲੋਕਾਂ ਤੱਕ ਪਹੁੰਚਾਈ ਆ ਤੇ ਅਗਾਂਹ ਵੀ ਪਹੁੰਚਾ ਰਹੇ ਆ। ਧੰਨਵਾਦ ਕਰਦੇ ਹਾਂ ਜੀ।
ਵੀਰ ਜੀ, ਮੈਨੂੰ ਇਹ ਦੱਸੋ, ਜਿੱਥੇ ਪੂਰਾ ਭਾਰਤੀ ਆਜ਼ਾਦੀ ਦਿਹਾੜਾ ਮਨਾ ਰਿਹਾ ਪਰ ਤੁਸੀਂ ਅੱਜ ਟਰੈਕਟਰ ਮਾਰਚ ਆ ਰਹੇ ਹੋ, ਕੀ ਵਜ੍ਹਾ ਬਣੀ ਹੈ, ਕਿਉਂ ਬਣ?
ਅਸੀਂ ਜੀ ਪਹਿਲਾਂ ਵੀ ਇਹ ਆਜ਼ਾਦੀ ਨੂੰ ਸੰਪੂਰਨ ਆਜ਼ਾਦੀ ਨਹੀਂ ਮੰਨਦੇ ਆ। ਸਾਡਾ ਇਹ ਮੰਨਣਾ ਵੀ ਉਹ ਆਜ਼ਾਦੀ ਦਿਹਾੜਾ ਨਹੀਂ ਆ, ਉਹ ਹੱਲਾ ਗੁੱਲਾ ਤੇ ਮਾਰ ਧਾੜ ਦਾ ਦਿਹਾੜਾ ਸੀ, ਜਿਹਦੇ ਵਿੱਚ ਵੀਹ ਲੱਖ ਪੰਜਾਬ ਦੇ ਲੋਕ ਜਿਹੜੇ ਉਸ ਵਕਤ ਮਾਰੇ ਗਏ ਤੇ ਵੀਹ ਲੱਖ ਲਾਸ਼ਾਂ ਅੱਜ ਵੀ ਤਾਰਾਂ ਦੇ ਥੱਲੇ ਸਾਡੀਆਂ ਦੱਬੀਆਂ ਵਾ ਤੇ ਸਾਡੇ ਛੱਤੀ ਜ਼ਿਲ੍ਹੇ ਪੰਜਾਬ ਨਾਲੇ ਵੱਖਰੇ ਕਰ ਦਿੱਤੇ ਗਏ। ਸਾਡੇ ਵੱਡੀ ਪੱਧਰ ਤੇ ਗੁਰਧਾਮ ਉੱਧਰ ਰਹਿ ਗਏ, ਉੱਧਰ ਦੇ ਲੋਕ ਜਿਹੜੇ ਇੱਧਰ ਰਹਿ ਗਏ। ਬਹੁਤ ਮਾਰ ਧਾੜ ਹੋਈ ਆ ਤੇ ਪਰ ਅਖੌਤੀ ਆਜ਼ਾਦੀ ਦੇ ਵਿੱਚੋਂ ਆਮ ਲੋਕਾਂ ਨੂੰ ਕੁਝ ਨਹੀਂ ਮਿਲਿਆ। ਆਮ ਜਿਹੜੇ ਲੋਕ ਅੱਜ ਵੀ ਸੰਘਰਸ਼ ਦੇ ਮੈਦਾਨ 'ਚ ਤੇ ਸੰਘਰਸ਼ ਕਰ ਰਹੇ ਆ ਜੀ।
ਕੀ ਆਪਦਾ ਕਿ ਆਜ਼ਾਦ ਹੋਇਆਂ ਨੂੰ ਇੰਨੇ ਚਿਰ ਹੋ ਚੱਲਿਆ, ਪਰ ਅਸੀਂ ਆਜ਼ਾਦੀ ਨਹੀਂ ਮਾਣ ਰਹੇ, ਅਸੀਂ ਅੱਜ ਵੀ ਗੁਲਾਮ ਆ, ਅੱਜ ਵੀ ਆਜ਼ਾਦ ਨਹੀਂ ਹੋ ਪਾਏ।
ਬਾਬਾ ਸੋਹਣ ਸਿੰਘ ਭਕਨਾ ਨੇ ਜਦੋਂ ਆਜ਼ਾਦੀ ਤੋਂ ਕੁਝ ਸਮੇਂ ਬਾਅਦ ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਪੁੱਛਿਆ ਸੀਗਾ ਕਿ ਬਾਬਾ ਜੀ ਕੀ ਆਪਾਂ ਆਜ਼ਾਦ ਹੋ ਗਏ ਆ, ਤੇ ਬਾਬੇ ਸੋਹਣ ਸਿੰਘ ਭਕਣੇ ਨੇ ਬੜਾ ਰੋ ਕੇ ਇਹ ਗੱਲ ਕਹੀ ਸੀ ਕਿ ਇਹ ਆਜ਼ਾਦੀ ਨਹੀਂ ਸੀ ਅਸੀਂ ਲੋਚਦੇ, ਇਸ ਆਜ਼ਾਦੀ ਦੇ ਬਦਲੇ ਅਸੀਂ ਐਡਾ ਸੰਘਰਸ਼ ਨਹੀਂ ਕੀਤਾ, ਇਹ ਆਜ਼ਾਦੀ ਦੇ ਬਦਲੇ ਅਸੀਂ ਭਗਤ ਸਿੰਘ ਨਹੀਂ ਖੋਇਆ, ਇਸ ਆਜ਼ਾਦੀ ਦੇ ਬਦਲੇ ਰਾਜਗੁਰੂ ਸੁਖਦੇਵ ਨਹੀਂ ਖੋਏ ਅਸੀਂ ਅਸੀਂ ਇਸ ਆਜ਼ਾਦੀ ਦੇ ਬਦਲੇ ਕਾਮਾਗਾਟਾ ਮਾਰੂ ਦਾ ਜਿਹੜਾ ਐਡਾ ਤਕੜਾ ਦੁਖਾਂਤ ਵਾਪਰਿਆ ਉਹ ਆਪਣੇ ਸਾਥੀ ਨਹੀਂ ਗਵਾਏ। ਇਹ ਆਜ਼ਾਦੀ ਜਿਹੜੀ ਆ ਗੋਰੇ ਅੰਗਰੇਜ਼ਾਂ ਤੋਂ ਛੁੱਟ ਕੇ ਤੇ ਕਾਲਿਆਂ ਦੇ ਹਵਾਲੇ ਕਰਤੀ ਆ। ਇਹ ਆਜ਼ਾਦੀ ਜਿਹੜੀ ਆ ਇਹਦੇ ਖਿਲਾਫ ਸਾਡੇ ਸਾਥੀ ਲੜਦੇ ਆ ਤੇ ਲੜਦੇ ਰਹਿਣਗੇ। ਅੱਜ ਵੀ ਸਾਡਾ ਇਹ ਮੰਨਣਾ ਵਾ ਵੀ ਇਹ ਅਖੌਤੀ ਆਜ਼ਾਦੀ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਅੱਜ ਝੰਡੇ ਝੁਲਾ ਕੇ ਜਾਂ ਜਿਹੜੇ ਸੱਤਾ ਧਿਰ ਦੇ ਵਿੱਚ ਕਾਬਜ ਵਾ ਜਾਂ ਜਿਹੜੇ ਕੁਝ ਵਿਰੋਧੀ ਧਿਰ ਦੇ ਵਿੱਚ ਕਾਬਜ ਨੇ ਕਿ ਉਹ ਆਪਣੀ ਜਿਹੜੀ ਲੋਕਾਂ ਤੱਕ ਗੱਲ ਕਰ ਰਹੇ, ਰਾਜ ਕਰਨ ਵਾਲੇ ਲੋਕਾਂ ਦੀ ਆਜ਼ਾਦੀ ਆ। ਆਮ ਕਿਸਾਨ ਤੇ ਮਜ਼ਦੂਰ ਜਿਹੜਾ ਉਹ ਅੱਜ ਵੀ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ, ਕਰਜ਼ੇ ਦੀ ਜ਼ਿੰਦਗੀ ਜੀ ਰਿਹਾ ਵਾ। ਇਸ ਕਰਕੇ ਸਾਡੀ ਇਹ ਜਿਹੜੀ ਆਜ਼ਾਦੀ ਆ ਸੰਪੂਰਨ ਆਜ਼ਾਦੀ ਨਹੀਂ, ਤੇ ਜਿਹੜੀ ਸੰਪੂਰਨ ਆਜ਼ਾਦੀ ਉਹਦੇ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ।
ਇਹ ਵੀਰ ਜੀ, ਮੈਨੂੰ ਇਹ ਦੱਸੋ, ਜਿਹੜੇ ਨਵੇਂ ਕਾਨੂੰਨ ਬਣਾਏ ਗਏ ਨੇ ਉਹਨਾਂ ਦੇ ਵਿੱਚ ਕੀ ਹੈ, ਕਿਉਂ ਇਸ ਤਰ੍ਹਾਂ ਦਾ ਬਣਾਤੇ ਨੇ ਜੇ ਤੁਹਾਨੂੰ ਫਿਰ ਅੱਜ ਰੋਡ ਦੇ ਉਤਰਨੀ ਮਜਬੂਰ ਹੋਣਾ?
ਵੇਖੋ ਜੀ, ਇਹ ਕਾਨੂੰਨ B N S, B N S S, ਇਸ ਤਰ੍ਹਾਂ ਇਹਨਾਂ ਨੇ ਤਿੰਨ ਕਾਨੂੰਨ ਜਿਹੜੇ ਆ ਨਾ ਜੀ, ਇਹਨਾਂ ਨੂੰ ਹਿੰਦੀ ਦੇ ਵਿੱਚ ਕਨਵਰਟ ਕੀਤਾ ਵਾ। ਭਾਰਤੀ ਸੁਰੱਖਿਆ ਸੰਹਿਤਾ, ਭਾਰਤੀ ਨੈਸ਼ਨਲ ਸੁਰੱਖਿਆ, ਇਸ ਤਰ੍ਹਾਂ ਇਹਨਾਂ ਨੇ ਕੀਤਾ, ਨਾਗਰਿਕ ਸੁਰੱਖਿਆ ਸੰਹਿਤਾ, ਉਹਨਾਂ ਦੇ ਨਾਮ ਬਦਲੇ ਆਈ ਪੀ ਸੀ ਤੋਂ ਬਦਲ ਕੇ। ਇਹਦੇ ਵਿੱਚ ਇਹਨਾਂ ਨੇ ਬੜੇ ਖਤਰਨਾਕ ਕੰਮ ਕੀਤੇ ਆ। ਇਹ ਸਿਰਫ ਰਾਜ ਕਰਨ ਵਾਲੀ ਧਿਰ ਦੀ ਜਿਹੜੀ ਪੁਲਿਸ ਵਾ, ਉਹ ਪੁਲਿਸ ਨੂੰ ਬੜੀ ਵੱਡੀ ਪੱਧਰ ਤੇ ਖੁੱਲ੍ਹ ਦੇ ਕੇ ਤੇ ਲੋਕਾਂ ਦੇ ਉੱਤੇ ਸਕੰਜਾ ਕੱਸਣ ਦੀ ਗੱਲ ਵਾ ਕਿ ਵਿਰੋਧੀ ਧਿਰ ਦਾ ਕੋਈ ਆਗੂ ਬੋਲੇ ਉਹਦੇ ਤੇ ਸਕੰਜਾ ਕੱਸਣਾ ਵਾ, ਜੇ ਕੋਈ ਪੱਤਰਕਾਰ ਭਾਈ ਬੋਲਦਾ ਉਹਦੇ ਉੱਤੇ ਸਕੰਜਾ ਕੱਸਣਾ, ਜੇ ਕੋਈ ਮਜ਼ਦੂਰ ਸੰਗਠਨ ਜਾਂ ਕੋਈ ਕਿਸਾਨ ਸੰਗਠਨ ਜਾਂ ਕੋਈ ਵਿਦਿਆਰਥੀ ਸੰਗਠਨ ਬੋਲਦਾ ਵਾ ਉਹਨਾਂ ਉੱਤੇ ਸਕੰਜਾ ਸਕੰਜਾ ਕੱਸਣਾ, ਜਾਂ ਵਕੀਲ ਵੀ ਕੋਈ ਗੱਲ ਕਰਨ ਜਾਂ ਇੱਥੋਂ ਤੱਕ ਕਿ ਜਿਹੜੇ ਮੁਲਾਜ਼ਮ ਵੀ ਕੋਈ ਗੱਲ ਕਰਨ ਕਿ ਸਰਕਾਰ ਦੇ ਵਿੱਚ ਆ ਗਲਤ ਵਾ ਤੇ ਇਹਦੀਆਂ ਨੀਤੀਆਂ ਦਾ ਵਿਰੋਧ ਕਰਦੇ ਆ, ਉਹਨਾਂ ਉੱਤੇ ਵੀ ਇਹ ਗੱਲ ਕਹਿ ਕੇ ਕਿ ਇਹ ਜਿਹੜਾ ਦੇਸ਼ ਧਰੋਹੀ ਦਾ ਕੰਮ ਵਾ, ਇਹਦੇ ਵਾਸਤੇ ਜਿਹੜੇ ਕਾਨੂੰਨਾਂ ਦਾ ਵਿਰੋਧ ਕਰਨ ਦੀ ਖਾਤਰ ਲੋਕਾਂ ਦੀ ਜਾਗਰਤੀ ਲਿਆ ਰਹੇ ਆ, ਇਹਨਾਂ ਕਾਨੂੰਨਾਂ ਨੂੰ ਰੱਦ ਕਰਕੇ ਜਿਹੜੇ ਪਹਿਲੇ ਕਾਨੂੰਨ ਆ ਉਸੇ ਕਾਨੂੰਨਾਂ ਤਹਿਤ, ਹਾਂ ਅੱਗੇ ਵੀ ਸੋਧ ਹੁੰਦੀ ਆਈ ਆ, ਹੁਣ ਵੀ ਜੇ ਥੋੜ੍ਹੀ ਬਹੁਤੀ ਲੋੜ ਸੀ ਤੇ ਕਾਨੂੰਨਾਂ ਵਿੱਚ ਸੋਧ ਕਰ ਲੈਂਦੇ, ਨਾ ਕਿ ਇਸ ਤਰ੍ਹਾਂ ਨਵੇਂ ਕਾਨੂੰਨ ਲਿਆ ਕੇ ਤੇ ਸਾਰਿਆਂ ਉੱਤੇ ਜਿਹੜਾ ਵਾ ਇੱਕੋ ਰਾਏ ਸਕੰਜਾ ਕੱਸਣ ਦੀ ਤਿਆਰੀ ਆ, ਇਹਦਾ ਵਿਰੋਧ ਕਰਦੇ ਆ।
ਪਰ ਸਰਕਾਰਾਂ ਤਾਂ ਜਦੋਂ ਵੀ ਸੋਧ ਕਰਦੀਆਂ ਨੇ, ਨਵੇਂ ਕਾਨੂੰਨ ਬਣਾਉਂਦੀਆਂ ਨੇ, ਆਮ ਜਨਤਾ ਦੇ ਭਲੇ ਵਾਸਤੇ ਹੁੰਦੇ ਨੇ, ਪਰ ਜਿਹੜੇ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਇਹਦੇ ਵਿੱਚ ਆਮ ਜਨਤਾ ਦਾ ਭਲਾ ਨਹੀਂ ਹੈ। ਇਹਦਾ ਆਜ਼ਾਦੀ ਜਿਹੜੀ ਸੀ ਸਾਡੀ ਉਹ ਫਿਰ ਆਪਾਂ ਆਜ਼ਾਦੀ ਸਾਡੇ ਤੋਂ ਦੂਰ ਹੋ ਰਹੀ ਹੈ?
ਇੱਕ ਸੌ ਤੇ ਪੰਤਾਲੀ ਐਮਪੀ ਜਿਹੜੇ ਆ ਜੀ, ਉਹਨਾਂ ਨੂੰ ਸਸਪੈਂਡ ਕਰਕੇ ਕਾਨੂੰਨ ਲਿਆਂਦੇ ਆ। ਲੋਕਾਂ ਦੇ ਵਿੱਚ ਗੱਲ ਜਾਂਦੀ ਹੁੰਦੀ, ਲੋਕਾਂ ਦਾ ਜਿਹੜਾ ਵਾ ਉਹ ਪੱਖ ਪੁੱਛਿਆ ਜਾਂਦਾ ਹੁੰਦਾ ਵੀ ਤੁਹਾਡੀ ਕੀ ਰਾਏ ਆ। ਕੋਈ ਰਾਏ ਨਹੀਂ ਲਈ ਗਈ, ਕਿਤੇ ਕੋਈ ਲਿਖਿਆ ਨਹੀਂ ਗਿਆ, ਕੋਈ ਬਹਿਸ ਨਹੀਂ ਹੋਈ। ਸਿੱਧੇ ਜਿਹੜੇ ਆ ਲੋਕਾਂ ਨੂੰ ਅੰਦਰ ਤਾੜ ਕੇ ਕਾਨੂੰਨ ਲਿਆਂਦੇ ਆ। ਇਹ ਕਾਨੂੰਨ ਜਿਹੜੇ ਆ ਸਿਰਫ ਬੀਜੇਪੀ ਨੇ ਕਾਰਪੋਰੇਟ ਦੇ ਪੱਖ ਦੇ ਵਿੱਚ ਲਿਆਂਦੇ ਆ ਤੇ ਆਪਣੀ ਸਰਕਾਰ ਚਲਾਉਣ ਦੇ ਪੱਖ ਦੇ ਵਿੱਚ ਲਿਆਂਦੇ ਆ। ਇਸ ਕਰਕੇ ਅਸੀਂ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ, ਲਗਾਤਾਰ ਵਕੀਲ ਕਰ ਰਹੇ ਨੇ, ਜੱਜ ਕਰ ਰਹੇ ਨੇ, ਇੱਥੋਂ ਤੱਕ ਵੱਡੇ ਵੱਡੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹ ਕਰ ਰਹੇ ਨੇ। ਅਸੀਂ ਤੇ ਆਮ ਅਨਪੜ੍ਹ ਕਿਸਾਨ ਵਾ, ਸਾਡੀ ਤੱਕ ਇਹ ਗੱਲ ਦੀ ਸਮਝ ਆਉਂਦੀ ਆ ਵੀ ਸਾਡਾ ਜਿਹੜਾ, ਕਿਉਂਕਿ ਅਸੀਂ ਵੇਖ ਲਿਆ ਵਾ ਕਿ ਇਹੋ ਜਿਹਾ ਜਿਹੜਾ ਵਾ ਇੱਕ ਐਕਟ ਜਿਹੜਾ ਵਾ ਉਹ ਅੰਗਰੇਜ਼ਾਂ ਨੇ ਵੀ ਲਿਆਂਦਾ ਸੀਗਾ। ਉਹ ਐਕਟ ਜਿਹੜਾ ਵਾ ਉਹਦੇ ਵਿੱਚ ਜਲਿਆਂ ਵਾਲੇ ਬਾਗ ਦਾ ਜਿਹੜਾ ਦੁਖਾਂਤ ਵਾਪਰਿਆ, ਉਹ ਐਕਟ ਦੇ ਵਿਰੋਧ ਦੇ ਵਿੱਚ ਵਾਪਰਿਆ ਸੀ। ਉਸ ਵਕਤ ਲੋਕ ਇਕੱਠੇ ਹੋ ਕੇ ਉਸ ਕਾਨੂੰਨ ਦਾ ਵਿਰੋਧ ਕਰ ਰਹੇ ਸੀ ਕਿ ਅੰਗਰੇਜ਼ ਇੰਨਾ ਘਾਬਰ ਗਿਆ, ਉਹਨੂੰ ਗੋਲੀ ਚਲਾਉਣੀ ਪਈ ਸੀ। ਅਸੀਂ ਇਹ ਵੇਖਿਆ ਵਾ ਵੀ ਜਦੋਂ ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਹਾਂ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਜੀ ਆਂਦੇ ਆ ਕਿ ਅਸੀਂ ਜਿਹੜਾ ਉਹ ਸਾਡੀ ਸਰਕਾਰ ਆਊਗੀ ਤੇ ਐਮਐਸਪੀ ਕਾ ਗਰੰਟੀ ਕਾਨੂੰਨ ਬਣਾਏਂਗੇ, ਸਵਾਮੀਨਾਥਨ ਕੀ ਰਿਪੋਰਟ ਲਾਗੂ ਕਰਾਂਗੇ। ਜਦੋਂ ਇਹ ਸਾਰੀਆਂ ਗੱਲਾਂ ਦੋ ਹਜ਼ਾਰ ਚੌਦਾਂ 'ਚ ਕਹਿੰਦੇ ਆ ਤੇ ਲੋਕਾਂ ਨੇ ਜਿਹੜਾ ਵਾ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਇਹਨਾਂ ਨੂੰ ਵੋਟਾਂ ਪਾਈਆਂ ਤੇ ਜਿੱਤੇ। ਜਦੋਂ ਇਹ ਜਿੱਤੇ ਤੇ ਦੋ ਹਜ਼ਾਰ ਚੌਵੀ ਤੱਕ ਆਉਂਦਿਆਂ ਦਸ ਸਾਲ ਇਹਨਾਂ ਰਾਜ ਕੀਤਾ ਤੇ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਨੌਵੇਂ ਸਾਲ ਦੇ ਵਿੱਚ ਇਹ ਗੱਲ ਕਰ ਲਈ ਵੀ ਨੌਂ ਸਾਲ ਹੋ ਗਏ ਆ ਇਹਨੂੰ, ਨੌਵਾਂ ਸਾਲਾਂ 'ਚ ਇਹਨਾਂ ਨੇ ਨਾ ਤੇ ਕੋਈ ਐਮਐਸਪੀ ਗਰੰਟੀ ਕਾਨੂੰਨ ਬਣਾਇਆ, ਜਦੋਂ ਕਿ ਤਿੰਨ ਕਾਲੇ ਕਾਨੂੰਨਾਂ ਵਾਰੀ ਇਹਨਾਂ ਸਾਡੇ ਨਾਲ ਇਹ ਗੱਲ ਦੇ ਉੱਤੇ ਗੱਲ ਵੀ ਕੀਤੀ ਵੀ ਬਣਾਵਾਂਗੇ ਅਸੀਂ, ਪਰ ਇਹਨਾਂ ਬਣਾਇਆ ਨਹੀਂ। ਫਿਰ ਉਸ ਤੋਂ ਬਾਅਦ ਨਾ ਇਹਨਾਂ ਨੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਆ, ਨਾ ਹੀ ਇਹਨਾਂ ਨੇ ਸਵਾਮੀਨਾਥਨ ਨੂੰ ਭਾਰਤ ਰਤਨ ਤੇ ਦੇ ਦਿੱਤਾ ਪਰ ਉਹਦੀ ਰਿਪੋਰਟ ਨਹੀਂ ਲਾਗੂ ਕੀਤੀ, ਤੇ ਨਾ ਹੀ ਜਿਹੜਾ ਇਹਨਾਂ ਨੇ ਤੀਜਾ ਕਿਸਾਨਾਂ ਮਜ਼ਦੂਰਾਂ ਦੇ ਸਿਰ ਚੜਿਆ ਕਰਜ਼ਾ ਉਹ ਮਾਫ ਕੀਤਾ ਵਾ। ਇਹਦੇ ਵਿਰੋਧ ਦੇ ਵਿੱਚ ਮੋਦੀ ਸਾਹਿਬ ਨੂੰ ਯਾਦ ਕਰਾਉਣ ਦੀ ਖਾਤਰ ਪੰਜਾਬ ਤੋਂ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਦਿੱਲੀ ਵੱਲ ਨੂੰ ਗਏ, ਹਰਿਆਣੇ ਦੀਆਂ ਸਰਹੱਦਾਂ ਤੇ ਸਾਨੂੰ ਰੋਕ ਕੇ ਤੇ ਸਾਡੇ ਉੱਤੇ ਐਂ ਤਸ਼ੱਦਦ ਕੀਤਾ ਵੀ ਜਿਸ ਤਰ੍ਹਾਂ ਅਸੀਂ ਪਾਕਿਸਤਾਨੋਂ ਆਏ ਹੋਈਏ। ਸਾਡੇ ਉੱਤੇ ਸ਼ਰੇਆਮ ਜਿਹੜੀਆਂ ਦੀਵਾਰਾਂ ਕਰਤੀਆਂ ਕੰਕਰੀਟ ਨਾਲ ਭਰ ਕੇ, ਅੱਗੇ ਕਿੱਲ ਲਾਤੇ, ਕਿੱਲਾਂ ਤੋਂ ਬਾਅਦ ਜਿਹੜਾ ਲਗਾਤਾਰ ਸਾਡੇ ਉੱਤੇ ਇਹਨਾਂ ਨੇ ਬੜੀ ਵੱਡੀ ਪੱਧਰ ਤੇ ਇਹਨਾਂ ਜਿਹੜੇ ਆ ਉਹ ਗੋਲੇ ਸੁੱਟੇ, ਜਿਹੜੇ ਅਥਰੂ ਗੈਸ ਦੇ ਗੋਲੇ ਆ। ਫਿਰ ਸਾਡੇ ਤੇ ਰਬੜ ਦੀਆਂ ਗੋਲੀਆਂ ਚਲਾਉਣਾ ਤੇ ਸੁਣਿਆ ਅੰਦੋਲਨਕਾਰੀਆਂ ਦੇ, ਪਰ ਸਿੱਧੀਆਂ ਗੋਲੀਆਂ ਚਲਾ ਕੇ ਸ਼ੁਭਕਰਨ ਬੱਲੋਂ ਨੂੰ ਸ਼ਹੀਦ ਕਰਤਾ। ਕਿੰਨੇ ਸਾਥੀਆਂ ਦੇ ਸਾਡਿਆਂ ਦੇ ਲਗਾਤਾਰ ਸ਼ਰੇ ਵੱਜੇ ਜਿਨ੍ਹਾਂ ਦੇ ਸਰੀਰ ਨਕਾਰੇ ਹੋਏ ਪਏ ਆ, ਕਈਆਂ ਸਾਥੀਆਂ ਦੀਆਂ ਅੱਖਾਂ ਚਲੇ ਗਈਆਂ ਉਹਦੇ ਵਿੱਚ। ਫਿਰ ਇਹ ਸਾਰਾ ਕੁਝ ਕਰਨ ਤੋਂ ਬਾਅਦ ਇਹ ਨਹੀਂ ਕੀਤਾ ਆਖਿਆ ਵੀ ਸਾਡੇ ਕੋਲ ਗਲਤ ਹੋ ਗਿਆ ਕਿ ਕੀ ਹੋ ਗਿਆ। ਲੋਕਾਂ ਨੇ ਇਹਦੇ ਵਿਰੋਧ ਦੇ ਵਿੱਚ ਬੀਜੇਪੀ ਦੀ ਸਰਕਾਰ ਜਿਹੜੀ ਉਹਨੂੰ ਲੰਗੜੀ ਕਰਕੇ ਸੁੱਟਤਾ, ਪਰ ਲੰਗੜੀ ਸਰਕਾਰ ਵੀ ਕੀ ਕਹਿ ਰਹੀ ਆ ਕੇ ਕਿ ਜਿਹੜੇ ਅਧਿਕਾਰੀਆਂ ਨੇ ਕਿਸਾਨਾਂ ਨੂੰ ਰੋਕਿਆ ਵਾ ਉਹਨਾਂ ਕਿਸਾਨ ਅਧਿਕਾਰੀਆਂ ਨੂੰ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨ ਕਰਾਂਗੇ ਅਸੀਂ। ਇਹਦਾ ਵਿਰੋਧ ਕਰਨ ਦੀ ਖਾਤਰ ਭਰਾਵੋ ਇਹ ਕਾਨੂੰਨ ਲਿਆਂਦੇ ਆ। ਉਹ ਕਾਨੂੰਨ ਦੇ ਵਿਰੋਧਾਂ 'ਚ ਟਰੈਕਟਰ ਮਾਰਚ ਕਰ ਰਹੇ ਆ ਤੇ ਲੋਕਾਂ ਤੱਕ ਖੜ ਰਹੇ ਆ ਕਿ ਇਹਨਾਂ ਤੇ ਅੰਗਰੇਜ਼ਾਂ 'ਚ ਕੋਈ ਫਰਕ ਨਹੀਂ ਸੀ, ਸਿਰਫ ਇੰਨਾ ਫਰਕ ਆ ਵੀ ਕਾਲੇ ਅੰਗਰੇਜ਼ ਜਿਹੜੇ ਆ ਉਹ ਗੋਰੇ ਅੰਗਰੇਜ਼ ਚਲ ਗਏ ਆ ਤੇ ਪਰਦੇ ਪਿੱਛੇ ਕਾਲੇ ਅੰਗਰੇਜ਼ਾਂ ਦੇ ਹੱਥ ਰਾਜ ਆ ਗਿਆ। ਉਦੋਂ ਈਸਟ ਇੰਡੀਆ ਕੰਪਨੀਆਂ ਨੇ ਦੇਸ਼ ਗੁਲਾਮ ਕੀਤਾ ਸੀ, ਅੱਜ ਇਹ ਕਾਰਪੋਰੇਟ ਅੰਬਾਨੀਆਂ ਅਡਾਨੀਆਂ ਦੇ ਨਾਲ ਰਲ ਕੇ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੇ ਆ। ਬੜੀ ਮੁਸ਼ਕਲ ਦੇ ਨਾਲ ਇਹ ਦੇਸ਼ ਨੂੰ ਆਜ਼ਾਦ ਕਰਾਇਆ, ਇਹਨੂੰ ਸੰਪੂਰਨ ਆਜ਼ਾਦ ਕਰਾਵਾਂਗੇ ਤੇ ਪਰ ਜਿਹੜਾ ਇਹ ਇਸੇ ਤਰ੍ਹਾਂ ਰੋਸ ਮੁਜ਼ਾਹਰੇ ਚੱਲਦੇ ਰਹਿਣਗੇ, ਲੋਕਾਂ ਦੀ ਜਾਗਰਤੀ ਲਿਆਉਂਦੇ ਰਵਾਂਗੇ।
ਪਰ ਕਿਵੇਂ ਜਾਪਦਾ ਕਿ ਹਰਿਆਣੇ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ, ਵੋਟਾਂ ਹੋਣ ਵਾਲੀਆਂ ਨੇ, ਅੱਜ ਇਹ ਜਿਹੜਾ ਰੋਸ ਮਾਰਚ ਆ ਸਿਰਫ ਪੰਜਾਬ ਦੇ ਵਿੱਚ ਹੀ ਹੈ ਜਾਂ ਪੂਰੇ ਭਾਰਤ ਦੇ ਵਿੱਚ ਰਹੇਗਾ, ਜਾਂ ਬੀਜੇਪੀ ਦੀ ਸਰਕਾਰ ਨੂੰ ਹਰਿਆਣੇ ਦੇ ਵਿੱਚ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ?
ਇਹ ਵੇਖੋ ਜੀ, ਪੂਰੇ ਦੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ ਵਾ, ਪਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ ਵੀ ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਵਾ, ਉੱਥੇ ਉੱਥੇ ਹੀ ਵੱਡੀ ਪੱਧਰ ਤੇ ਲੋਕ ਜਿਹੜੇ ਆ ਉਹਨਾਂ ਦੇ ਇਹਨਾਂ ਦਾ ਨਾ ਜੀ ਹਾਰਨ ਤੋਂ ਬਾਅਦ ਆਪਸ ਵਿੱਚ ਹੀ ਇਸ ਤਰ੍ਹਾਂ ਹੋ ਗਿਆ ਵੀ ਕੋਈ ਯੂਪੀ ਦੇ ਵਿੱਚ ਇਹਨਾਂ ਦਾ ਲੜਾਈ ਚੱਲ ਗਈ ਵੀ ਇਹਨੇ ਆਹ ਗਲਤ ਕੀਤਾ, ਇਹਨੇ ਆਹ ਗਲਤ ਕੀਤਾ, ਹਰਿਆਣਾ ਦੇ ਵਿੱਚ ਲੜਾਈ ਚੱਲ ਗਈ। ਲੋਕ ਇਹਨਾਂ ਨੂੰ ਇਹਨਾਂ ਦੀ ਅਸਲੀ ਔਕਾਤ ਵਿਖਾਉਣਗੇ, ਕਿਉਂਕਿ ਜਿਉਂ-ਜਿਉਂ ਲੋਕਾਂ 'ਚ ਜਾਗਰਤੀ ਆਉਂਦੀ ਆ, ਲੋਕਾਂ ਦੇ ਇਹ ਇਹ ਸਾਨੂੰ ਸਾਡੀ ਔਕਾਤ ਵਿਖਾਉਣੀ ਚਾਹੁੰਦੇ ਸੀ ਇਹ ਲੋਕ। ਇਹ ਤੋਂ ਪਹਿਲਾਂ ਜਿਹੜੀ ਸਾਡੀ ਔਕਾਤ ਵਾ ਨਾ, ਸਾਨੂੰ ਔਰੰਗਜ਼ੇਬ ਹੀ ਦਿਖਾਉਣੀ ਚਾਹੁੰਦਾ ਸੀਗਾ। ਪਰ ਜਿਹੜੀ ਅਸੀਂ ਇਹ ਗੱਲ ਕੀਤੀ ਆ ਵੀ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਸੀਸ ਦੇਤਾ ਪਰ ਸੀਸ ਝੁਕਿਆ ਨਹੀਂ। ਇਸੇ ਤਰ੍ਹਾਂ ਜਿਹੜਾ ਇਹ ਜਿਹੜਾ ਅੰਗਰੇਜ਼ ਆ, ਉਹ ਸਾਨੂੰ ਸਾਡੀ ਔਕਾਤ ਵਿਖਾਉਣੀ ਚਾਹੁੰਦੇ ਸਨ ਬਾਬੇ ਸੋਹਣ ਸਿੰਘ ਭਕਨੇ ਉਹਨਾਂ ਨੇ ਤੇ ਜਿਹੜੇ ਬਾਕੀ ਸਾਥੀ ਉਹਨਾਂ ਸੰਘਰਸ਼ ਕਰਕੇ ਭਗਤ ਸਿੰਘ ਵਰਗਿਆਂ ਨੇ ਸੀਸ ਦੇ ਦਿੱਤੇ, ਪਰ ਸਾਡੇ ਸੀਸ ਝੁਕੇ ਨਹੀਂ। ਹੁਣ ਮੋਦੀ ਇਹ ਗੱਲ ਤੇ ਉਤਰਿਆ ਵੀ ਮੈਂ ਪੰਜਾਬੀਆਂ ਨੂੰ ਜਾਂ ਜਿਹੜੇ ਅੰਦੋਲਨਕਾਰੀ ਲੋਕ ਵਾ ਇਹਨਾਂ ਨੂੰ ਇਹਨਾਂ ਦੀ ਔਕਾਤ ਵਿਖਾਉਣੀ ਆ। ਅਸੀਂ ਉਹਨੂੰ ਲੰਗੜਿਆਂ ਕਰਕੇ ਇਹ ਵਿਖਾਤਾ ਵੀ ਇਹ ਲੋਕ ਤੇਰਾ ਮਲੀਆ ਮੇਟ ਕਰ ਦੇਣਗੇ, ਪਰ ਇਹ ਜਿਹੜੇ ਆ ਕ੍ਰਾਂਤੀਕਾਰੀ ਲੋਕ ਵਾ, ਇਹਨਾਂ ਦੇ ਖੂਨ ਦੇ ਵਿੱਚੋਂ ਕ੍ਰਾਂਤੀ ਨਹੀਂ ਜਾ ਸਕਦੀ, ਇਹਨਾਂ ਦੇ ਸਿਰ ਝੁਕ ਨਹੀਂ ਸਕਦੇ, ਸਿਰ ਲੱਥ ਸਕਦੇ ਆ। ਇਸ ਕਰਕੇ ਸਾਡੀ ਇਹ ਬੇਨਤੀ ਵੀ ਜਿੱਥੇ ਵੀ ਕਿਤੇ ਸਾਥੀਓ ਇਕੱਠੇ ਹੋ ਕੇ ਰਿਹਾ ਕਰੋ, ਆਪਣੀ ਏਕਤਾ ਦਾ ਜਿਹੜਾ ਵਾ ਉਹ ਦਿਆ ਕਰੋ ਲੋਕਾਂ ਨੂੰ ਸਬੂਤ। ਜਿੱਥੇ ਵੀ ਕੋਈ ਇਹੋ ਜਿਹੀ ਗੱਲ ਕਰਦੀ ਕੋਈ ਰਾਜ ਧਿਰ ਜਿਹੜੀ ਆ ਜਾਂ ਕੋਈ ਵੀ, ਉੱਥੇ ਆਪਾਂ ਵੱਡੇ ਪੱਧਰ ਤੇ ਜਿਹੜਾ ਵਾ ਇਹਦਾ ਵਿਰੋਧ ਕਰਦੇ ਆ ਤੇ ਕਰਦੇ ਰਵਾਂਗੇ ਤੇ ਲਗਾਤਾਰ ਕਰ ਰਹੇ ਹਾਂ।
ਬਾਬਾ ਜੀ, ਮੈਨੂੰ ਇਹ ਦੱਸੋ ਕਿ ਬਾਬਾ ਸਾਹਿਬ ਭੀਮ ਰਾਓ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹੜਾ ਸੰਵਿਧਾਨ ਬਣਾਇਆ ਸੀ, ਪਰ ਮੋਦੀ ਸਰਕਾਰ ਨੂੰ ਉਸ ਵਿੱਚ ਸੋਧ ਲਿਆਉਣ ਦੀ ਕਿਉਂ ਲੋੜ ਪਈ ਹੈ? ਕੀ ਜ਼ਰੂਰਤ ਸਮਝਦੇ ਹੋ ਇਸ ਚੀਜ਼ ਦੀ?
ਇਸੇ ਗੱਲ ਦਾ ਰੋਣਾ ਵਾ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਇੱਕ ਇਹੋ ਜਿਹੇ ਜਿਹਨੇ ਸਾਰਿਆਂ ਨੂੰ ਹੱਕ ਦਿਵਾਏ, ਹਰ ਇੱਕ ਜਿਹੜਾ ਵਾ ਉਹਨਾਂ ਨੂੰ ਇੱਕ ਪੂਜਨੀਕ ਤੇ ਸ਼ਖਸੀਅਤ ਸਮਝ ਕੇ ਉਹਨਾਂ ਦਾ ਸਨਮਾਨ ਕਰਦਾ, ਅੱਜ ਵੀ ਸਾਰੇ ਲੋਕ ਉਹਨਾਂ ਦਾ ਸਨਮਾਨ ਕਰਦੇ ਆ। ਪਰ ਮੋਦੀ ਸਾਹਿਬ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਕਿਉਂਕਿ ਮੋਦੀ ਸਾਹਿਬ ਜਿਹੜੀ ਆ ਫਿਰਕਾ ਪ੍ਰਸਤੀ ਕਰਨਾ ਚਾਹੁੰਦੇ ਆ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨਹੀਂ ਹੋਣ ਦੇਣਾ ਚਾਹੁੰਦੇ, ਤਾਂ ਕਰਕੇ ਉਹਨਾਂ ਦੇ ਵਿਰੋਧ ਦੇ ਵਿੱਚ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਹੜਾ ਵਾ ਕਿਸਾਨਾਂ, ਮਜ਼ਦੂਰਾਂ ਨੂੰ, ਹਰ ਇੱਕ ਧਰਮੀਆਂ ਨੂੰ ਆਪੋ ਆਪਣੀ ਜਗ੍ਹਾ ਦੇ ਵਿੱਚ ਉਹਨਾਂ ਨੇ ਆ ਬਿਲਕੁਲ ਸ਼ੀਸ਼ੇ ਦੇ ਵਿੱਚ ਪਰੋ ਕੇ ਰੱਖਿਆ, ਜਿਸ ਤਰ੍ਹਾਂ ਇੱਕ ਮਾਲਾ ਮਾਲਾ ਨੂੰ ਪਰੋ ਕੇ ਰੱਖਿਆ, ਮਾਲਾ 'ਚ ਪਰੋ ਕੇ ਰੱਖਿਆ। ਪਰ ਜਿਹੜੀ ਮੋਦੀ ਸਰਕਾਰ ਵਾ ਲੜਾਉਣਾ ਚਾਹੁੰਦੀ ਆ ਜਾਤ ਪਾਤ ਧਰਮ ਮਜ਼ਹਬ ਦੇ ਨਾਂ ਤੇ, ਇਹ ਤਾਂ ਕਰਕੇ ਜਿਹੜਾ ਕਾਨੂੰਨਾਂ ਦੇ ਵਿੱਚ ਇਹ ਕਰ ਰਹੀ ਹੈ ਸੋਧ।
ਅੱਜ ਦਾ ਜਿਹੜਾ ਮਾਰਚ ਹੈ, ਇਹਦੇ ਵਿੱਚ ਸਿਰਫ ਕਿਸਾਨ ਵੀਰ ਹੀ ਹਿੱਸਾ ਲੈ ਰਹੇ ਨੇ ਜਾਂ ਹੋਰ ਵਰਗ ਦੇ ਲੋਕ ਵੀ ਹਿੱਸਾ ਲੈ ਰਹੇ?
ਕਿਸਾਨ ਤੇ ਮਜ਼ਦੂਰ ਵੱਡੀ ਪੱਧਰ ਤੇ, ਕਿਉਂਕਿ ਮਜ਼ਦੂਰਾਂ ਦਾ ਇਹ ਦੁੱਖ ਵਾ, ਚੌਂਕਾਂ ਦੇ ਚੌਂਕ ਭਰੇ ਆ, ਪਿੰਡਾਂ ਦੇ ਵਿੱਚ ਜਿੰਨੇ ਵੀ ਮਜ਼ਦੂਰਾਂ ਦੇ ਆ ਘਰ, ਉਹਨਾਂ ਦੇ ਵਿੱਚ ਨਸ਼ਿਆਂ ਨੇ ਏਡੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਉਹ ਘਰ ਕਰ ਲਿਆ ਕਿ ਅੱਜ ਬਹੁਤ ਔਖੇ ਦਿਨ ਉਹਨਾਂ ਦੇ ਲੰਘ ਰਹੇ ਆ। ਜਿੱਥੇ ਕਿਸਾਨ ਤੇ ਮਜ਼ਦੂਰ ਇਕੱਠੇ ਹੋਏ, ਉੱਥੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਵੀ ਸਾਡੇ ਨਾਲ ਸਾਰੇ ਹੀ ਇਸ ਜਿਹੜਾ ਇਹਦੇ ਵਿੱਚ ਹਿੱਸਾ ਲੈ ਰਹੇ ਆ ਜੀ।
ਅੱਜ ਦਾ ਮਾਰਚ ਕਿੱਥੋਂ ਸ਼ੁਰੂ ਹੋ ਰਿਹਾ ਤੇ ਕਿੱਥੇ ਜਾ ਕੇ ਸਮਾਪਤੀ ਹੋਣੀ ਹੈ?
ਇਹ ਪਿੰਡ ਨੰਗਲੀ ਤੋਂ ਸ਼ੁਰੂ ਹੋਊਗਾ ਜੀ ਅੱਜ ਦਾ ਮਾਰਚ, ਪਿੰਡ ਨੰਗਲੀ ਤੋਂ ਸ਼ੁਰੂ ਹੋ ਕੇ ਰਤਨ ਸਿੰਘ ਚੌਂਕ, ਤੇ ਕਸਟਮ ਚੌਂਕ ਤੇ ਫਿਰ ਇਸੇ ਤਰ੍ਹਾਂ ਰਿਆਲਟੋ ਚੌਂਕ ਤੋਂ ਹੁੰਦਾ ਆ ਜ਼ਿਲ੍ਹਾ ਕਚਹਿਰੀਆਂ ਦੇ ਦਫ਼ਤਰ ਡੀਸੀ ਸਾਹਿਬ ਦੇ ਬਾਹਰ ਜਿਹੜੇ ਆ ਉਹ ਅਸੀਂ ਅੱਜ ਦੇ ਕਾਨੂੰਨਾਂ ਦੀਆਂ ਕਾਪੀਆਂ, ਜਿਹੜੇ ਕਾਲੇ ਕਾਨੂੰਨ ਆ ਉਹਨਾਂ ਦੀਆਂ ਕਾਪੀਆਂ ਸਾੜ ਕੇ ਤੇ ਫਿਰ ਵਾਪਸ ਜਿਹੜਾ ਅਸੀਂ ਆਪੋ ਆਪਣੇ ਪਿੰਡਾਂ ਨੂੰ ਰਵਾਨਾ ਹੋਣਗੇ।
ਲਾਸਟ ਸਵਾਲ ਹੈ ਜੀ ਮੇਰਾ, ਜਿਵੇਂ ਕਿ ਪਹਿਲਾਂ ਵੀ ਠੰਡਾਂ ਦੇ ਮੌਸਮ ਵੀ ਹੰਢਾਏ ਆ ਪੂਰੇ ਤੇ ਗਰਮੀ ਦਾ ਮੌਸਮ ਵੀ ਕਿਸਾਨ ਵੀਰਾਂ ਨੇ ਬਾਰਡਰਾਂ ਤੇ ਹੰਢਾਇਆ, ਫਿਰ ਸ- ਅ, ਸ- ਠੰਡ ਦਾ ਮੌਸਮ ਸ਼ੁਰੂ ਹੋਣ ਵਾਲਾ, ਕੀ ਜਾਪਦਾ ਨਹੀਂ ਕਿ ਫਿਰ ਬਾਰਡਰਾਂ ਤੇ ਬਹਿਣ ਦੀ ਤਿਆਰੀ ਹੈ, ਫਿਰ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਵੀਰ ਧਰਨੇ ਲਾਉਣਗੇ?
ਤੇਈ ਫਰਵਰੀ ਤੋਂ ਲਗਾਤਾਰ ਉੱਥੇ ਬੈਠੇ ਆ ਜੀ, ਦੋ ਹਜ਼ਾਰ ਤੇਈ ਤੋਂ ਉਹਦੇ ਵਿੱਚ ਹੀ ਜਿਹੜੀ ਆ ਮੋਦੀ ਦੀ ਸਰਕਾਰ ਉਹਨੂੰ ਲੰਗੜਾ ਕਰਕੇ ਸੁੱਟਤਾ। ਚੋਣ ਜਾਬਤੇ ਦੇ ਵਿੱਚ ਵੀ ਸੰਘਰਸ਼ ਲੜਦੇ ਰਹੇ ਆ। ਹੁਣ ਜਿਹੜੇ ਕਿਸਾਨਾਂ ਦੇ ਟਰੈਕਟਰ ਵਾ ਦੁਬਾਰਾ ਜੀ, ਉਹ ਝੋਨੇ ਦੀ ਬਿਜਾਈ ਤੋਂ ਬਾਅਦ ਲੋਕਾਂ ਨੇ ਟਰੈਕਟਰ ਸ਼ਿੰਗਾਰ ਲਏ ਆ, ਧੋ ਲਏ ਆ ਤੇ ਦੁਬਾਰਾ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਤਿਆਰੀਆਂ ਖਿੱਚ ਰਹੇ ਆ।
ਕਿੰਨੇ ਕੁ ਟਰੈਕਟਰ ਨੇ?
ਇਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਜੀ। ਆਉਣ ਵਾਲੇ ਦਿਨਾਂ 'ਚ ਵੇਖਿਓ ਕਿਤਨਾ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ, ਵਾਪਸ ਜਿਹੜੀਆਂ ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਹੁੰਚਣਗੀਆਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਕਿਸਾਨ ਵੀਰ ਜਿਹੜੇ ਨੇ ਇੱਕ ਵਾਰ ਫਿਰ ਦਿੱਲੀ ਦੇ ਬਾਰਡਰਾਂ ਨੂੰ ਤਿਆਰੀ ਕਰ ਰਹੇ ਨੇ। ਵੱਡੀ ਤਾਦਾਦ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ। ਜਿਹੜੇ ਨਵੇਂ ਕਾਨੂੰਨ ਬਣੇ ਨੇ ਉਹਨਾਂ ਨੂੰ ਡੈਥ ਵਾਰੰਟ ਵੀ ਦੱਸਿਆ ਜਾ ਰਿਹਾ, ਕਾਲੇ ਕਾਨੂੰਨ ਵੀ ਦੱਸਿਆ ਜਾ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜੇ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਅੰਮ੍ਰਿਤਸਰ ਦੇ ਰੋਡਾਂ ਦੇ ਉੱਪਰ ਵੱਡੀ ਤਾਦਾਦ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਤੁਸੀਂ ਜੁੜੇ ਰਹੋ asliyat channel ਨਾਲ।